ਸੂਚਿ ਦਿਖਾਉਣ 24 ਪੰਜਾਬੀ ਚੈਨਲ ਨੂੰ ਬਟਾਲਾ ਦੇ ਉੱਤਮ ਨਗਰ ਵਿੱਚ ਇੱਕ ਇਲੈਕਟ੍ਰੋਨਿਕ ਸਮਾਨ ਦੇ ਗਦਾਮ ਵਿੱਚ ਲੱਗੀ ਭੈਣ ਕਾਗਨੇ ਫਾਈਬਰ ਗ੍ਰੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਦੇ ਕਾਬੂ ਪਾਇਆ ਗਿਆ ਮਿਲੀ ਜਾਣਕਾਰੀ ਅਨੁਸਾਰ ਗਲਬਾ ਦੌਰਾਨ ਇਲੈਕਟ੍ਰੋਨਿਕ ਸਮਾਨ ਦੇ ਗਦਾਮ ਦੇ ਮਾਲਕ ਨੇ ਕਿਹਾ ਕਿ ਕਰਜ਼ਾ ਚੁੱਕ ਕੇ ਚੰਗੀ ਦੀਵਾਲੀ ਲਗਾਉਣ ਲਈ ਖਰੀਦਾ ਸਮਾਨ ਗਦਾਮ ਦੇ ਅੰਦਰ ਰੱਖਿਆ ਸੀ ਅੱਜ ਸਵੇਰ ਜਦੋਂ ਖਫੋਨ ਆਉਂਦਾ ਹੈ ਗਦਾਮ ਦੇ ਵਿੱਚ ਧੂਆਂ ਨਿਕਲਦਾ ਰਹਾ ਜਦੋਂ ਗਦਾਮ ਵਿੱਚ ਪਹੁੰਚਾ ਦੇਖਿਆ ਕਿ ਗਦਾਮ ਪੂਰੀ ਤਰ੍ਹਾਂ ਮੱਝ ਚੁੱਕਿਆ ਸੀ ਦੇ ਫਾਈਬਰ ਗ੍ਰੇਡ ਦੀਆਂ ਗੱਡੀਆਂ ਨੇ ਫੋਨ ਕੀਤਾ ਕਿ ਫਾਈਬਰ ਗ੍ਰੇਡ ਆਇਆ ਜਿਨਾ ਨੇ ਕੀ ਅੱਗ ਤੇ ਕਾਬੂ ਪਾਇਆ ਅਮੀਦ ਨਹੀਂ ਸੀ ਸਾਡੇ ਕੁਝ ਹੋਵੇਗਾ ਕਿੰਨਾ ਕਨਕਸਾਨ ਹੋ ਗਿਆ ਇਸ ਦਾ ਅੰਦਾਜ਼ਾ ਲੇ ਨਹੀਂ ਲਗਾਇਆ ਜਾ ਸਕਦਾ ਮੋਕ ਤੇ ਫਾਇਰ ਅਫਸਰ ਕੁਮਾਰ ਨੇ ਕਿਹਾ ਕਿ ਉਕਤ ਅੱਗ ਬੁਝਾ ਲਈ ਗਈ ਹੈ ਅਤੇ ਇਸ ਮੌਕੇ ਕੋਈ ਬਲਾਸਟ ਜਾਂ ਕੋਈ ਫਰਿਜ ਏਸੀ ਦਾ ਕੋਈ ਅੰਦਰ ਕੋਈ ਕੰਪਰੈਸ਼ਨ ਹੁੰਦਾ ਹੈ ਜਾਂ ਸਿਲੰਡਰ ਵਾਂਗ ਫਟਦਾ ਉਹਦਾ ਕੰਮ ਕਰਨਾ ਰਿਸਕੀ ਹੋ ਜਾਂਦਾ ਹੈ ਬਹੁਤ ਮੁਸ਼ਕਿਲ ਅੱਗ ਦੇ ਕਾਬੂ ਪਾਇਆ ਗਿਆ ਮੋਕ ਤੇ ਪੁਲਿਸ ਅਧਿਕਾਰੀ ਵੀ ਜਾਣਕਾਰੀ ਦਿੰਦੇ ਰਹੇ ਅਤੇ ਕੁਝ ਅੰਡਰ ਸਾਰਾ ਕੁਝ ਅਲ ਅੰਡਰ ਗਰ ਹਾਲ ਸਥਿਤੀ ਵਿੱਚ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਮੁਲਾਜ਼ਮਾਂ ਵੱਲੋਂ ਇਥੇ ਅੱਗ ਦੇ ਕਾਬੂ ਪਾਏ ਕਿਉਂਕਿ ਅਗਰ ਲੋਕਾਂ ਨੂੰ ਧਿਆਰਾਂ ਦੇ ਜਨ ਸੁਰੂ ਹੋ ਚੁੱਕਿਆ ਹੈ ਜਿਹਦੇ ਦੁਕਾਨਦਾਰਾਂ ਵੱਲੋਂ ਸਟੋਰ ਕੀਤਾ ਜਾਂਦਾ ਹੈ ਕਿ ਦਿਵਾਲੀ ਦੇ ਸਮੇਂ ਸੀਜ਼ਨ ਬਹੁਤ ਖੂਬ ਲੱਗਿਆ ਪਰ ਇਹ ਜੀ ਨੁਕਸਾਨ ਦੇ ਨਾਲ ਦੁਕਾਨਦਾਰਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ ਇਸ ਦੀ ਕੌਣ ਕਰੇਗਾ ਉਪਰਭਾਈ ਕਿਉਂਕਿ ਦੁਕਾਨਦਾਰਾਂ ਦੇ ਦੇ ਵਿੱਚ ਇੱਕ ਸਿਰਫ ਆਮਦਨ ਦਾ ਸਰੋਤ ਕੁਝ ਪੈਸੇ ਨਾ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਧੂਆ ਨਿਕਲਦਾ ਬਿਲਡਿੰਗ ਦੇ ਵਿੱਚੋਂ ਨਜ਼ਰ ਆ ਰਿਹਾ ਹੈ ਤਸਵੀਰਾਂ ਦੇ ਵਿੱਚ ਜੋ ਕਿ ਆਪਣੇ ਆਪ ਦੇ ਚਕਾਫ ਦੀ ਤਸਵੀਰਾਂ ਵਿੱਚ ਦੇਖ ਸਕਦੇ ਮੱਚ ਕੇ ਸਮਾਨ ਸੜ ਕੇ ਸੁਆਹ ਚੁੱਕਿਆ ਜੋ ਕਿ ਬਹੁਤ ਹੀ नुकसान काफी बड़ा हो चुका है किसनु लेके उसने की क्या और तुम्हें सुनाऊंगा कटेद्रो ਮੇਰਾ ਫਰਮ ਜੀ ਕ੍ਰਿਸ਼ੂ ਜੀ ਇੱਕ ਕਾਦਾ ਗਦਾਮ ਸੀ ਕਿਦਾ ਗਦਾਮ ਸੀ ਤੇ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ ਭਾਇਆ ਜੀ ਸਾਡੇ ਸਟਾਰ ਲੈਕਟ੍ਰੋ ਵਰਲਡ ਉੱਤੇ ਮੇਰਾ ਸ਼ੋਰੂਮ ਹੈ ਮੇਰਾ ਗਡੌਲ ਸੀ ਅੱਛਾ ਅੱਥੀ ਆਪਾਂ ਪਰਚੇ ਜੀ ਕੀਤਾ ਇਹ ਦੁਬਾਰਾ ਤੇ ਅੰਜਲੀ ਇਹ ਫੰਮ ਫਰੇ ਰਾ ਸਾਡੇ ਇੱਕ 7:00 8:00 ਹੋਣ ਆਇਆ ਕਿ ਤੁਹਾਡੇ ਗਿਦਾਰ ਤੋਂ ਕਮਾਲ ਨਿਕਲ ਗਿਆ ਅਸੀਂ ਆ ਪਹੁੰਚ ਪਹੁੰਚ ਸਾਡੇ ਕਾਫੀ ਅੱਖ ਦੇ ਕਾਬੂ ਚ ਕੀ ਜਿਹੜਾ ਹੀ ਫਾਈਬ ਗੜ ਬਿਗਾਈਆਂ 15 ਮੀਟਰ ਤੱਕ ਆ ਜੀਆ ਮਾ ਆਚੰਦਨ ਵਾਲਾ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਇੰਨਾ ਵੀ ਸੌਗੀ ਸਾਰਾ ਹੀ ਪਰ ਸਾਰ ਕੀ ਸੋਚਿਆ ਹੈ ਜੋ ਸਟਾਕ ਲਿਆ ਸੀ ਸੋਕ ਸੋਚਿਆ ਤੇ ਹੋਈ ਵਧੀਆ ਦਵਾਈ ਲਾਵਾਂਗੇ ਕੋਈ ਦਵਾਈ ਲਾਵਾਂਗੇ ਆਪਾਂ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਬਜੂਰ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਤੇ ਫਿਰ ਮੇਲਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਕੇ ਉਹਨਾਂ ਨਾਲ ਆਪਣੇ ਬਾ ਮੰਤਰੀ ਜਾਣਦੇ ਨੇ ਇਹ ਮੜ ਜਾਂਦੀ ਹੈ ਸਰੋਦਾ ਪਦਾਰਸ਼ੀ 25% ਆਧਾਰ ਹੀ ਹੁੰਦਾ बाकी देखो कितना कलर देखो एक्चुअली लाने हूँ कि सड़िया है जी मेरे को ना काफ़ी निशान आते तो भी एक सकते हैं काफ़ी निशान कुछ भी नहीं बचा है सब सड़ गया सारा गडाउन चीज पे तो सारा गडाउन चीज की कुछ पे मेरे ए सी सी एल ईडिया से करते फ्रिजा वॉशिंग मशीन है गीजर से जानी नुकसान नहीं नहीं जानी नुकसान नहीं है गडाउन सारा सड़ गया बहुत सही बड़ा नुकसान है सारा सड़ गया ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ ਐ 7:45 ਮਿੰਟ ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਮਿਲੀ। ਤੁਰੰਤ 5 ਮਿੰਟ ਦੇ ਜਿਹੜੀਆਂ ਗੱਡੀਆਂ ਡਾਨੋਟ ਹੋਈਆਂ। ਇਹ 7:50 ਤੇ 3:00 ਦੇ ਜਿਹੜੀਆਂ ਦੋਨੇ ਪੁੱਛੇ ਗਲੀ ਸ਼ਕਰੀ ਸੀਗੀ। ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਆ ਚੁੱਕੀ ਫਾਇਰ ਅਫਸਰਾਂ ਤੋਂ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ। ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਐ। ਤੇ ਸ਼ਕਲ ਪਾੜ ਕੇ ਇਹ ਆਗ ਨੂੰ ਕੰਟਰੋਲ ਕੀਤਾ। ਕਿੰਨਾ ਕ੍ਰਿਸ਼ਕੀ ਸੀ ਇਹ ਵਿਦਿਆਨਸਨ ਇਹਦੇ ਵਿੱਚ ਸਾਰੇ ਅੰਦਰ ਪੀਸੀ ਵੀ ਸੀਗੇ ਪੇਜ ਵੀ ਸੀਗੇ ਤੇ ਉਹ ਹੀ ਢੋਨਾ ਉਹਦੇ ਕੰਪਰੈਸ਼ਨ ਜਿਹੜੇ ਖਤਰੇ ਸੀਗੇ ਇਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਪੂਰੇ ਤੰਦੈ ਨਾਲ ਕਿੰਨੇ ਕੁ ਬਲਾਸਟ ਗਿਣਤੀ ਕੋਈ ਨਹੀਂ ਸਰ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸ਼ਰੋਤੀ ਜਦੋਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਬਾਦ ਉਹਦੇ ਨਾਲ ਫਿਰ ਅੱਗੇ ਜਿਹੜਾ ਕੁਝ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਿਆਦਾ ਜਿਆਦਾ ਫਾਇਦਾ ਹੁੰਦਾ ਕਿੰਨਾ ਕ੍ਰਿਸ਼ਕੀ ਇਸ ਕਦ ਤੱਕ ਆਪ ਵੀ ਸ਼ਿਕਾਇਤ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਲੇ ਸਰ ਅਨਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਾਮਾਨ ਇਹਦਾ ਜਿਹੜਾ ਖਾਸ ਹਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੁਆ ਕੀ ਸੁਆ ਜੋ ਵੀ ਉਹ ਦੱਸਣ ਉਹ ਤਾਂ ਨਹੀਂ ਜਾਨੀ ਕੋਈ ਮਾਲੀ ਨੁਕਸਾਨ ਗੱਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਆ ਫਰਗੂਟੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ 4 4 5 5 ਵਾਰੀ ਹੋਈ ਪੰਜ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲ 20 20 ਗੱਡੀਆਂ ਨਾਲ ਪਰ ਬਿਲਕੁਲ ਸਾਰਾ ਕੈਮੀਕਲ ਬੱਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਫ੍ਰੀਜਾਂ ਨੂੰ ਕਵਰ ਕੀਤਾ ਹੁੰਦਾ ਉਹਦੀ ਅਗਰ ਸੀਗੀ ਧੂਆ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਵਰਤ ਰਹੇ ਹਾਂ। ਹਾਂ। ਨਾ ਉਹਦੇ ਕੋਈੰਰ ਉਹਨੂੰ ਫੋਮ ਆਇਆ ਸੀਗਾ ਕਿ ਇਸ ਤਰ੍ਹਾਂ ਹੋਲੜਾ ਪਿੰਡ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹਦੀ ਦੁਕਾਨ ਜਿਹੜੀ ਹੈ ਉਹ ਹੈ ਸਿੰਬਲ ਤੋਂ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਗਰੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਹੀਟਿੰਗਾਂਾਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲੱਭਣ ਵਾਸਤੇ ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕੋ ਕਾਰਵਾਈ ਜ਼ਰੂਰ ਹੋਣੀ ਹੈ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾ ਮੁਤਾਬਕ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੁਝ ਜਾਨੀ ਨੀ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ